ਮੈਂ ਕੈਨੇਡੀਅਨ ਸਿਟੀਜ਼ਨ ਆ ਮੈਂ ਹਮਾਚਲ ਚ ਰਹਿਨੀ ਆ ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ ਦੁਬਈ ਤੋਂ ਇੱਕੋ ਹੀ ਦਿਨ ਚ ਜਾ ਕੇ ਖਰੀਦ ਕੇ ਤੇ ਜਹਾਜ਼ਾਂ ਦੇ ਰਾਹੀਂ ਅਸੀਂ ਲੈ ਕੇ ਆਏ ਤੇ ਹੁਣ ਅਸੀਂ ਫਿਰੋਜ਼ਪੁਰ ਸ਼ਹਿਰ ਚ ਖੜੇ ਆ ਤੇ ਫਿਰੋਜ਼ਪੁਰ ਨੂੰ ਬਹੁਤ ਜ਼ਿਆਦੀ ਲੋੜ ਆ ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇਨਾ ਪਾਣੀ ਆ ਇਸ ਕਰਕੇ ਬੋਟਸ ਤੇ ਮਚਾਏ ਅਸੀਂ ਕਹਿੰਦੇ ਆ ਰਾਤੋਂ ਰਾਤ ਬੋਟਸ ਮਗਾਈਆਂ ਗੱਲਿਆ ਜੀ ਔਰ ਤੁਸੀਂ ਦੇਖਿਆ ਤੁਹਾਨੂੰ ਲੱਗਿਆ ਵੀ ਲੋਕ ਬੜੇ ਜ਼ਿਆਦਾ ਪੀੜਤ ਨੇ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਤੇ ਚਾਹੀਦੀਆਂ ਨੇ ਰਾਤੂ ਰਾਤ ਮਗਾ ਕੇ ਲਿਆਂਦੀਆਂ ਉਹ ਕੀ ਕਹਾਣੀ ਸੀ ਇਕ ਇਨਸਾਨੀਅਤ ਕਹ ਲੋ ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਪੱਲੇ ਬੈਠੇ ਆ ਕਨੇਡੀਅਨ ਆ ਸਭ ਕੁਝ ਮਿਲਿਆ ਜੇ ਹਮਾਚਲ ਚ ਸੀ ਮੇਰੇ ਜਗ੍ਹਾ 'ਚ ਚਲੋ ਟੱਚਵੁੱਡ ਬਹੁਤ ਵਧੀਆ ਸੀ ਸਾਰਾ ਕੁਝ ਸਾਨੂੰ ਕੁਝ ਨਹੀਂ ਹੋਇਆ ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਤੇ ਹੁੰਦੀ ਨਾ ਅੰਦਰੋਂ ਵੀ ਜੇ ਅਸੀਂ ਉਸ ਜਗ੍ਹਾ 'ਚ ਹੋਈ ਏ ਤੇ ਸਾਡੇ ਨਾਲ ਇਦਾਂ ਬੀਤੇ ਤੇ ਸਾਡੇ ਦਿਲ 'ਚ ਕੀ ਹੋਣਾ ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਰਾਤ ਦੇ ਵਿੱਚ ਹੀ ਬੋਟਸ ਫੇਰ ਲੈ ਆਣ ਦਿਆ। ਹਾਂਜੀ ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ 10:30 ਵਜੇ ਅਹੀਂ ਮੀਟਿੰਗ ਕੀਤੀ ਸਾਰੇ ਨੇ 12 ਰਾਤ ਦੇ 12 ਵਜੇ ਤੋਂ ਬਾਅਦ ਟਿਕ ਟਕ ਕਰਾ ਲਈ ਫਿਰ ਅਸੀਂ ਦਰਬਾਰ ਸਾਹਿਬ ਗਏ ਅਰਦਾਸ ਕੀਤੀ 6 ਵਜੇ 에ਰਪੋਰਟ ਪਹੁੰਚੇ 9 ਵਜੇ ਦੀ ਫਲਾਈਟ ਸੀ 1:30 ਵਜੇ ਦੁਬਈ ਦੇ ਟਾਈਮ ਤੇ 에ਰਪੋਰਟ ਤੋਂ ਨਿਕ ਕੇ ਤੇ ਫਿਰ ਲੈਣ ਆ ਗਈ ਸੀ ਸੰਗਤ 1:30 ਘੰਟੇ ਦਾ ਡਰਾਈਵ ਸੀ 7 ਸੀਜ਼ ਜਿਹੜੀ ਕੰਪਨੀ ਆ ਜਿੱਥੇ ਸਾਰੇ ਬੋਟਸ ਬਣਦੇ ਆ ਉੱਥੇ ਗਏ ਉੱਥੇ ਆਰਡਰ ਦਿੱਤਾ ਆ ਤੇ ਤੁਸੀਂ ਯਕੀਨ ਕਰ ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿਤੋਂ ਹੋਣੀ ਆਰਡਰ ਦੇ ਦਿੱਤਾ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਮੋਟਰ ਚੈੱਕ ਕਰਨ ਦਿਓ ਤੁਸੀਂ ਕੱਲ ਨੂੰ ਲੈਣ ਆਜੋ ਤੇ ਮੈਂ ਕਿਹਾ ਮੇਰੀ ਫਲਾਈਟ ਹੈ ਵਾਪਸੀ ਦੀ ਕਹਿੰਦਾ ਤੁਸੀਂ 2 ਘੰਟੇ ਪਹਿਲਾਂ ਪਾਵੇ ਆਜੋ